ਇਹ ਤਾਂ ਆਪਦਾ ਹੀ ਸੀਗਾ ਹੁਣ।
ਇਹ ਤਾਂ
ਚੜ ਗਿਆ।
ਉਹ ਵੀ ਉੱਪਰ ਬਾਹਰੋਂ ਆ ਕੇ ਚੜ੍ਹਦਾ ਫਿਰ ਤਾਂ ਆਪਾਂ ਵੀ ਲੜੀਏ। ਇਹ ਤਾਂ ਵਿੱਚ ਹੀ ਬੰਦਾ ਆਇਆ ਤਾਂ ਉਹ ਟੈਂਕੀ ਆਪਾਂ ਦੇਖੋ ਮੇਰੇ ਇਹ ਆਪਣੇ ਬੰਦੇ ਆਂਦੇ ਹੀ ਰਹਿੰਦੇ ਤੇ ਪਾਣੀ ਪੂਣੀ ਪੀਣ, ਆਪਣੇ ਕੋਲ ਬੈਠਣ ਵੀ ਆਈ ਜਾਂਦੇ ਆਪਣੇ ਦਫ਼ਤਰ ਦੇ ਬੰਦੇ, ਜੇ ਆਪਾਂ ਉਹਨੂੰ ਮਗਰ
ਖੜ ਜਾ ਸਤਪਾਲ, ਜਾਈ ਨਾ ਯਾਰ ਉੱਤੇ।
ਕੌਣ ਜੀ ਲਿਖ ਕੇ ਦਿੰਦਾ ਆਪਾਂ ਨੂੰ? ਠੀਕ ਹੈ ਨਾ, ਕੋਈ ਇੱਕ ਵਾਰੀ ਲਿਖਾ ਲੈਂਦੇ ਆ, ਉਸ ਤੋਂ ਬਾਅਦ ਅਸੀਂ ਜੇ ਉਹ ਨਾ ਮੰਨੂਗਾ ਤਾਂ ਅਸੀਂ ਫਿਰ ਨਾਲ ਖੜਾਂਗੇ ਯਾਰ, ਸਾਰੇ ਇੰਨੇ ਜਣੇ ਖੜੇ ਆ ਤਾਂ ਨਾਲ।
ਆ ਜਾ, ਆ ਜਾ, ਕੋਈ ਨਹੀਂ, ਤੇਰੇ ਨਾਲ ਖੜਾਂਗੇ।
ਜਦੋਂ ਲਿਖ ਕੇ ਦੇਤਾ ਤੂੰ ਉਦੋਂ ਭਲਾ ਬੋਡੀ ਥੱਲੇ ਉਤਰੀ ਯਾਰ, ਅਸੀਂ ਪਹਿਲਾਂ ਠੀਕ ਹੈ ਨਾ?
ਪੰਜਵੀਂ ਛੇਵੀਂ ਚ ਰੈਗੂਲਰ ਆਪਣਾ ਕੰਮ।
ਹਾਂ, ਆਹ ਗੱਲ ਕਰ ਕੱਲ ਨਹੀਂ
ਤਾਂ ਹੁਣ ਆਈ ਉੱਤੇ ਤਨਖਾਹ ਨਹੀਂ ਪਾਈ ਕਹਿੰਦੇ।
ਮੈਂ ਲਿਆਵਾਂ, ਮੈਂ ਆਵਾਂ ਤੇਰੇ ਕੋਲੇ।
ਜੀ ਸਾਹਿਬ, ਕੋਈ ਲਿਖ ਕੇ ਦਿੰਦੇ ਕੁਛ?
ਹੈਂ?
ਲਿਖ ਕੇ ਦੇ
ਦੇਖੋ।
ਲਿਆ ਉੱਥੋਂ ਕਾਗਜ਼ ਲਿਖ ਕੇ।
ਕੀ ਨਾਮ ਆ ਤੇਰਾ?
ਮੇਰਾ ਨਾਮ ਸੰਦੀਪ ਸਿੰਘ।
ਕੀ ਗੱਲਬਾਤ ਸੀ, ਤੂੰ ਟੈਂਕੀ ਚੜ ਗਿਆ ਸੀ ਵੀ?
ਟੈਂਕੀ ਤੇ ਇਸ ਕਰਕੇ ਚੜ੍ਹਿਆ ਜੀ, ਮੈਂ 3 ਦਿਨ ਦੀ ਐਬਸੈਂਟ ਲੱਗੀ ਸੀ।
ਠੀਕ ਆ।
ਜੀ, ਉਹ ਮੈਨੂੰ ਘਰੇ ਕੰਮ ਹੋ ਗਿਆ, ਮੇਰੇ ਮੰਮਾ, ਮੇਰੇ ਦਾਦੀ ਜੀ ਹੈ ਨਾ, ਸਿਸਟਰ ਤੇ ਮੇਰੇ ਬੱਚੇ।
ਠੀਕ ਹੈ ਜੀ।
ਮੈਨੂੰ ਜਾਣਾ ਪੈ ਜਾਂਦਾ ਠੀਕ ਹੈ, ਉਹ ਮੈਂ ਜ਼ਰੂਰੀ ਕੰਮ ਹੋ ਗਿਆ ਜੀ।
ਠੀਕ ਆ।
ਫੋਨ ਵੀ ਕੀਤਾ ਜੀ, ਸਭ ਕਹਿੰਦੇ ਕੋਈ ਨੀ। ਇਹਨਾਂ ਨੇ ਲਾਤੀ ਐਬਸੈਂਟ, ਜੋ 3 ਦਿਨਾਂ ਦੀ ਐਬਸੈਂਟ ਲਾ ਦੀ, ਬਾਕੀ ਤੁਸੀਂ ਤਨਖਾਹ ਪਾਈ ਸਕਦੇ ਹੋ।
ਠੀਕ ਆ।
ਮੈਨੂੰ 3 ਮਹੀਨੇ ਹੋ ਗਏ ਲਮਕਾਈ ਜਾਂਦੇ।
3 ਮਹੀਨੇ ਹੋ ਗਏ। ਤੇ ਕੌਣ ਲਟਕਾ ਕੌਣ ਰਿਹਾ ਤੁਹਾਨੂੰ?
ਜੀ ਸਾਹਿਬ ਜੀ।
ਤੁਸੀਂ ਉੱਪਰ ਸ਼ਿਕਾਇਤ ਨਹੀਂ ਕੀਤੀ?
ਉਧਰੋਂ ਸਬ ਡਿਵੀਜ਼ਨ ਆ ਜੀ, ਬਹੁਤ ਵੀ ਅੱਜ ਵੀ ਜਾ ਕੇ ਆਇਆ, ਉਹ ਕਹਿੰਦੇ ਵੀ ਇਹ ਕਹਿੰਦੇ ਤੁਸੀਂ ਸਬ ਡਿਵੀਜ਼ਨ ਜਾਓ।
ਅੱਛਾ।
ਇਹ ਕਹਿੰਦੇ ਤੁਸੀਂ ਡਿਵੀਜ਼ਨ ਜਾਓ, ਡਿਵੀਜ਼ਨ ਵਾਲੇ ਕਹਿੰਦੇ ਤੁਸੀਂ ਸਬ ਡਿਵੀਜ਼ਨ ਜਾਓ।
ਅੱਛਾ।
ਮੈਂ ਪੰਜ ਸੱਤ ਗੇੜੇ ਤਾਂ ਐਂ ਮਾਰ ਚੁੱਕਿਆ।
ਤੂੰ ਇੰਨੀ ਉੱਪਰ ਟੈਂਕੀ ਤੇ ਚੜ ਗਿਆ, ਤੇਰੇ ਜਵਾਕ ਆ ਪਿੱਛੇ ਦੋ ਤੇ ਇੱਕ ਮਾਂ, ਕੋਈ ਕਮਾਉਣ ਵਾਲਾ ਹੈ ਨਹੀਂ।
ਤੇ ਫਿਰ ਹੁਣ ਕਿਹੜਾ ਉਹਨਾਂ ਨੂੰ ਹੀ ਗੱਫੇ ਮਿਲੀ ਜਾਂਦੇ ਆ? ਜਿਹੜੇ ਮੇਰੇ ਸਰਵਿਸ ਤੇ ਜਮ੍ਹਾਂ ਹੋਏ ਉਹ ਵੀ ਮਿਲ ਜਾਣਗੇ, ਚਲੋ 4 ਰੁਪਏ। ਹੁਣ ਕੀ ਕਰੀ ਜਾਂਦੇ, ਹੁਣ ਵਿਚਾਰੇ ਭੁੱਖੀ ਮਰੀ ਜਾਂਦੇ ਇੱਕ ਹਿਸਾਬ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਮੰਗ ਕਰਦਾ ਜੀ ਮੇਰੀ ਤਨਖਾਹ ਪਾਈ ਹੈ, ਜਿਹੜੀ ਮੇਰੀ ਸਰਵਿਸ ਬੁੱਕ ਇਹਨਾਂ ਨੇ ਖਰਾਬ ਕੀਤੀ ਹੋਈ ਹੈ ਜੀ, ਉਹ ਸਹੀ ਉਹ ਪੂਰਨ ਕੀਤੀ ਹੈ ਪੂਰੀ।
ਠੀਕ ਹੈ ਜੀ।
ਮੇਰੀ ਜਿਹੜੀ ਮੰਨ ਲਓ ਸਾਲਾਨਾ ਤਰੱਕੀ ਲੱਗਦੀ ਹੈ ਉਹ 2014 ਤੋਂ ਲੈ ਕੇ ਅੱਜ ਤੱਕ, ਉਹਦੇ ਹਿਸਾਬ ਨਾਲ ਤਨਖਾਹ ਬਣਾਈ ਜਾਵੇ।
ਤੁਸੀਂ ਕਿਸ ਬੇਸ ਤੇ ਲੱਗੇ ਸੀਗੇ?
ਮੈਂ ਫਿੱਟਰ ਹੈਲਪਰ ਸੀ, ਮੇਰੇ ਪਾਪਾ ਦੀ ਜਗ੍ਹਾ ਤੇ ਲੱਗੇ ਸੀ।
ਅੱਛਾ, ਕਦੋਂ ਡੈਥ ਹੋਈ ਸੀ ਉਹਨਾਂ ਦੀ?
ਉਹਨਾਂ ਦੀ 12/7/27 ਨੂੰ।
ਠੀਕ ਆ।
ਤਨਖਾਹ ਕਿੱਥੇ ਹੈ? ਇੱਥੇ ਆਉਂਦਾ, ਇੱਥੇ ਇਹਨੂੰ ਚਾਹ ਪਾਣੀ ਦੇ ਪੈਸੇ ਨਹੀਂ ਹੁੰਦੇ ਕੋਲੇ ਇਹਦੇ।
ਅੱਛਾ।
ਹੁਣ ਇਹ ਕਰੇ ਤਾਂ ਕਰੇ ਕੀ?
ਨਹੀਂ, ਤੁਹਾਡੇ ਨਾਲ ਹੀ ਇੱਕ ਕੰਮ ਕਰਦਾ?
ਨਹੀਂ, ਮੇਰੇ ਨਾਲ ਨਹੀਂ ਕੰਮ ਕਰਦਾ, ਮੇਰੀ ਡਿਊਟੀ ਹੈ ਲੰਬੀ।
ਠੀਕ ਆ।
ਤੇ ਮੈਂ ਮਤਲਬ ਕਿ ਇੱਥੇ ਡਿਊਟੀ ਇਹਦੀ ਹੈਗੀ ਮੁੰਡੇ ਦੀ।
ਠੀਕ ਹੈ ਜੀ।
ਇੱਥੇ ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਥੇ ਡਿਊਟੀ ਲਾ ਰੱਖੀ ਹੈ।
ਹੁਣ ਤੁਸੀਂ ਸੂਚਨਾ ਤੇ ਆਏ ਹੋ, ਟੈਂਕੀ ਚੜ੍ਹੀ ਹੈ, ਟੈਂਕੀ ਤੇ ਚੜ੍ਹਿਆ?
ਨਹੀਂ, ਮੇਰੀ ਇੱਥੇ ਰਿਹਾਇਸ਼ ਹੈ ਕੁਆਟਰ ਦੇ ਵਿੱਚ।
ਅੱਛਾ ਅੱਛਾ।
ਠੀਕ ਹੈ, ਮੇਰੇ ਕੋਲ ਤਾਂ ਆ ਕੇ ਨੇ ਘੱਟੋ ਘੱਟ ਹਜ਼ਾਰਾਂ ਵਾਰੀ ਦੱਸਿਆ ਵੀ ਆਹ ਗੱਲ, ਆਹ ਗੱਲ ਹੈ।
ਤੁਸੀਂ ਅਫਸਰਾਂ ਨਾਲ ਗੱਲ ਨਹੀਂ ਕੀਤੀ ਉਦੋਂ?
ਅਫਸਰਾਂ ਨਾਲ ਗੱਲ ਅਸੀਂ ਕੀ ਕਰੀਏ, ਮੈਂ ਕਿਹੜਾ ਪ੍ਰਧਾਨ ਹਾਂ ਯੂਨੀਅਨ ਦਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਐਚ ਵੀ ਸੁਣ ਲੈਂਦੇ, ਤੁਹਾਨੂੰ ਕਹਿ ਤਾ, ਇਹਨਾਂ ਨੂੰ ਕਹਿ ਤਾ, ਉਹਨੂੰ ਕਹਿ ਤਾ।
ਪੱਕਾ ਹੀ ਹੋਊਗਾ ਇਹ ਇੱਥੇ?
ਹਾਂ, ਰੈਗੂਲਰ ਡੈਥ ਕੇਸ ਤੇ ਲੱਗਿਆ ਹੋਇਆ।
ਅੱਛਾ, ਇਹਦੇ ਪਹਿਲਾਂ ਫਾਦਰ ਸਾਹਿਬ ਸੀਗੇ ਫਿਰ?
ਹਾਂਜੀ।
ਉਹ ਫਾਦਰ ਸਾਹਿਬ ਕੀ ਕਰਦੇ ਸੀ ਇਹਦੇ?
ਇਹ ਫਿਟਰ ਕੁਲੀ ਸੀ।
ਫਿਟਰ ਕੁਲੀ।
ਇਹੀ ਪੋਸਟ ਉਹਦੀ ਮੁੰਡੇ ਦੀ।
ਠੀਕ ਹੈ। ਇਹ ਮਜਬੂਰੀ ਕੀ ਦੱਸਦਾ ਜੇ ਛੁੱਟੀਆਂ ਦੇ ਇੱਕ?
ਪਤਾ ਨਹੀਂ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਜਾਂ ਮਹਿਕਮੇ ਨੂੰ ਪਤਾ ਕੀ ਚੱਕਰ ਹੈ, ਛੁੱਟੀਆਂ ਦਾ ਚੱਕਰ ਹੈ ਕੋਈ ਇਹਦੀ ਮਤਲਬ ਕਿ ਕੋਈ ਘਰੇਲੂ ਮਜਬੂਰੀ ਹੈ ਜਾਂ ਘਰੇਲੂ ਪਰੇਸ਼ਾਨੀ ਹੈ, ਇਹ ਤਾਂ ਹੁਣ ਉਹਨੂੰ ਹੀ ਪਤਾ, ਆਪਾਂ ਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਜੇ ਹੁਣ ਤੁਸੀਂ 2 ਵਜੇ ਦਾ ਇਹ ਚੜਿਆ ਹੋਇਆ, ਤੁਸੀਂ ਵੀ ਸਾਰੇ ਕਹਿ
ਹਾਂ, ਪਤਾ ਨਹੀਂ, ਮੈਂ ਤਾਂ ਡਿਊਟੀ ਤੋਂ ਆਇਆ ਹੁਣ।
ਠੀਕ ਆ।
ਠੀਕ ਹੈ ਜੀ, ਮੈਂ ਕਿ ਕਿਤੇ ਵੈਸੇ ਕੋਈ ਸਫਾਈ ਸਫੂਈ ਕਰਨ ਨੂੰ ਚੜੇ ਹੋਣੇ ਟੈਂਕੀ ਤੇ, ਮੈਂ ਤਾਂ ਇਸ ਮੈਟਰ 'ਚ ਸੀਗਾ।
ਅੱਛਾ ਅੱਛਾ।
ਮੈਂ ਤਾਂ ਉਹਨਾਂ ਨੇ ਮੁੰਡਿਆਂ ਨੂੰ ਦੱਸਿਆ ਵੀ ਆਹ ਗੱਲ ਹੈ, ਚੜੇ ਫਿਰਦਾ ਟੈਂਕੀ ਦੇ ਉੱਤੇ, ਆਹ ਗੱਲ।
ਠੀਕ ਠੀਕ, ਜਦੋਂ ਰੌਲਾ ਪਈ ਜਾਂਦਾ ਹਾਂ ਵੀ ਤਨਖਾਹ ਦੇਣ ਲੈ ਕੇ।
ਹਾਂਜੀ।